ਕਿਵੇਂ ਆ ਵੀਰੇ? ਇੱਥੇ ਪੈਂਦਾ ਜੀ। ਦੇਖੋ ਤੁਸੀਂ, ਇਹ ਵੀਰ ਜਿੱਥੇ ਵੀ ਇਹਨੂੰ ਜਗ੍ਹਾ ਮਿਲ ਜਾਂਦੀ ਹੈ ਪੂਰੇ ਘਰ ਦੇ ਵਿੱਚ, ਤੇ ਕਿਹੜੇ ਹਾਲਾਤਾਂ ਦੇ ਵਿੱਚ ਇਹ ਜੀ ਰਿਹਾ। ਕੀ ਨਾਮ ਆ ਵੀਰੇ ਤੁਹਾਡਾ? ਤੇ ਅਸੀਂ ਦੱਸਣਾ ਚਾਹੁੰਦੇ ਹਾਂ ਜੀ, ਇਹ ਵੀਰ ਵੀ ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਆਇਆ ਕਿਸੇ ਸਮੇਂ। ਬਹਿਰੀਨ ਦੇ ਵਿੱਚ ਇਹ ਵੀਰ ਗਿਆ ਆਪਦੇ ਕੰਮ ਦੇ ਸਿਲਸਿਲੇ ਦੇ ਵਿੱਚ। ਉਸ ਤੋਂ ਬਾਅਦ ਤੁਸੀਂ ਦੇਖੋ ਅੱਜ ਦੇ ਕੀ ਹਾਲਾਤ ਨੇ। ਸਿਰਫ ਇੱਕ ਆਪਦੇ ਫਾਦਰ ਦੀ ਮੌਤ ਤੇ ਪੰਜਾਬ ਮਿਲਣ ਆਇਆ ਸੀ, ਇੱਕ ਦੁੱਖ ਦੇ ਵਿੱਚ ਆਇਆ ਸੀ। ਮੇਰੀ ਨਿਗਾਹ ਇੱਕ ਨਾ ਆਰਮੀ ਦੀ ਵਰਦੀ ਦੇ ਉੱਪਰ ਪਈ ਆ ਜੀ। ਦੇਖੋ ਤੁਸੀਂ, ਮਾਂ-ਬਾਪ ਇਹਦੇ ਜਿਹੜੇ ਵੀਰ ਦੇ, ਇਹਦੇ ਪਿਤਾ ਜੀ ਜਿਹੜੇ ਨੌਕਰੀ ਕਰਦੇ ਸੀ, ਇਹ ਉਹਨਾਂ ਦੀ ਵਰਦੀ ਬੜੀ ਸਤਿਕਾਰਯੋਗ ਹੁੰਦੀ ਹੈ ਜੀ। ਕਿਸੇ ਟਾਈਮ ਇਹਦੇ ਪਿਤਾ ਜੀ ਚਾਵਾਂ ਨਾਲ ਇਹਨੂੰ ਪਹਿਨਦੇ ਹੋਣਗੇ। ਇਹ ਚਰਨਜੀਤ ਦੀ ਛੋਟੇ ਹੁੰਦੇ ਦੀ ਫੋਟੋ ਆਈ। ਇਸ ਵੇਲੇ ਤਾਂ ਮਾਂ-ਬਾਪਾਂ ਨੇ ਵੀ ਨਹੀਂ ਸੋਚਿਆ ਹੋਣਾ ਐਸਾ ਕਾਰਜ ਕਰੇ।
ਰਿਐਲਿਟੀ ਪਤਾ ਲੱਗਣੀ ਚਾਹੀਦੀ ਹੈ ਕਿ ਹੋ ਕੀ ਰਿਹਾ, ਪੰਜਾਬ ਦੇ ਕਿੰਨੇ ਪਿੰਡਾਂ ਦੇ ਹਾਲਾਤ ਨੇ।
ਜੀ, ਬਿਲਕੁਲ ਸਹੀ ਹੈ।
ਇਹ ਡਿਪਰੈਸ਼ਨ ਹੀ ਹੈ ਜਿਹੜਾ ਇਹਨਾਂ ਨੇ ਦੱਸਿਆ ਨਾ ਕਿ ਮੈਨੂੰ ਆਹ ਦਿਖਦੇ ਨੇ, ਜਿੱਦਾਂ ਆਪਣੇ ਵਾਲੇ ਅੱਜ ਕੱਲ੍ਹ ਥੋੜ੍ਹੇ ਜਿਹੇ ਵਹਿਮਾਂ ਭਰਮਾਂ 'ਚ ਪੈ ਜਾਂਦੇ ਆ, ਪਰ ਉਹ
ਡਬਲ ਸਟੋਰੀ ਬਣੀ ਆ। ਦੇਖੋ ਤੁਸੀਂ ਕਿੱਦਾਂ ਇਹ ਘਰ ਜਿਹੜਾ ਟੁੱਟ ਚੁੱਕਿਆ। ਹਾਲਾਤ ਦੇਖੋ ਤੁਸੀਂ, ਮਤਲਬ ਸਾਡਾ ਵੀ ਕਿਤੇ ਨਾ ਕਿਤੇ ਰੂਹ ਕੰਬਦੀ ਆ ਦੇਖ ਕੇ। ਕਿਤੇ ਕਿਤੇ ਇਦਾਂ ਦੇ ਘਰਾਂ ਚ ਆ ਕੇ ਲੱਗਦਾ ਵੀ ਮਹਾਰਾਜ ਨੇ ਕਿੰਨਾ ਵਧੀਆ ਰਸਤਾ ਮਹਾਰਾਜ ਨੇ ਸਾਨੂੰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਇਸ ਟਾਈਮ ਰਾਏਪੁਰ ਅਰਾਈਆਂ ਪਿੰਡ ਦੇ ਵਿੱਚ ਹਾਂ ਜੀ, ਜ਼ਿਲ੍ਹਾ ਜਲੰਧਰ ਦੇ ਵਿੱਚ। ਕਿਹੜਾ ਨੇੜੇ ਦੱਸਿਆ ਤਹਿਸੀਲ? ਫਿਲੌਰ ਦੇ ਨੇੜੇ ਹਾਂ ਜੀ ਅਸੀਂ। ਔਰ ਰਾਹੋਂ ਰੋਡ ਦੇ ਉੱਪਰ ਇਹ ਪਿੰਡ ਹੈ ਜੀ। ਇੱਕ ਤੁਹਾਨੂੰ ਅਸੀਂ ਹਾਲਾਤ ਦਿਖਾਉਣ ਲੱਗੇ ਹਾਂ। ਇਹ ਤੁਸੀਂ ਦੇਖੋ ਘਰ ਦੇ ਕੀ ਹਾਲਾਤ ਨੇ। ਇੱਕ ਇਨਸਾਨ ਜਿਹੜਾ ਕਹਿ ਦਈਏ ਨਰਕ ਭਰੀ ਜ਼ਿੰਦਗੀ ਉਹ ਕੱਟਣ ਤੇ ਮਜਬੂਰ ਹੈ ਜੀ। ਘਰ ਦੇ ਵਿੱਚ ਨਾ ਮਾਂ ਨਾ ਬਾਪ, ਇਕੱਲਾ ਹੀ ਜਿਹੜਾ ਇੱਥੇ ਜਿਹੜਾ ਕਹਿ ਦਈਏ ਘਰ ਦਾ ਸਾਰਾ ਜਿਹੜਾ ਫਰਨੀਚਰ ਇਹਨੇ ਵੀਰ ਨੇ ਟੈਨਸ਼ਨ ਦੇ ਵਿੱਚ ਤੋੜਤਾ ਜੀ। ਇੱਕ ਇੱਕ ਚੀਜ਼ ਘਰ ਦੀ ਖਰਾਬ ਹੋ ਗਈ। ਜਦੋਂ ਘਰ ਦੇ ਵਿੱਚ ਕੋਈ ਜੀ ਨਾ ਹੋਵੇ ਜੀ, ਅੱਗਾਂ ਤੱਕ ਲਾ ਦਿੱਤੀਆਂ। ਵੀਰੇ, ਇਹਦੇ ਮਾਂ-ਬਾਪ ਹੈਗੇ ਜੀ ਮੁੰਡੇ ਦੇ? ਓਕੇ ਜੀ, ਆਜੋ ਜੀ, ਆਜੋ ਵੀਰੇ, ਆਜੋ, ਆਜੋ। ਉਹ ਕਿਵੇਂ ਆ ਵੀਰੇ? ਇੱਥੇ ਪੈਂਦਾ ਜੀ। ਦੇਖੋ ਤੁਸੀਂ, ਇਹ ਵੀਰ ਜਿੱਥੇ ਵੀ ਇਹਨੂੰ ਜਗ੍ਹਾ ਮਿਲ ਜਾਂਦੀ ਹੈ ਪੂਰੇ ਘਰ ਦੇ ਵਿੱਚ। ਅਸੀਂ ਤੁਹਾਨੂੰ ਇਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਜੋ ਜਿਹੜੀਆਂ ਸੰਗਤਾਂ ਬੈਠੀਆਂ ਨੇ ਨਾ ਵੱਖ-ਵੱਖ ਥਾਵਾਂ ਤੇ, ਉਹਨਾਂ ਨੂੰ ਅਸਲ ਹਾਲਾਤ ਪਤਾ ਲੱਗ ਸਕਣ, ਸਾਡੇ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹਨਾਂ ਦੇ ਅਸਲ ਹਾਲਾਤ ਕੀ ਨੇ। ਤੁਸੀਂ ਇਹ ਦੇਖੋ ਵੀ ਕਿੰਨੀ ਗੰਦਗੀ ਦੇ ਵਿੱਚ ਇਨਸਾਨ ਆ ਤੇ ਕਿਹੜੇ ਹਾਲਾਤਾਂ ਦੇ ਵਿੱਚ ਇਹ ਜੀ ਰਿਹਾ। ਕੀ ਨਾਮ ਆ ਵੀਰੇ ਤੁਹਾਡਾ? ਹਾਂਜੀ, ਕੀ ਨਾਮ ਆ ਵੀਰੇ? ਵੀਰੇ, ਕੀ ਨਾਮ ਆ ਜੀ ਇਹਨਾਂ ਦਾ? ਚਰਨਜੀਤ। ਚਰਨਜੀਤ ਸਿੰਘ ਹੈ ਜੀ ਵੀਰ ਦਾ ਨਾਮ। ਤੁਸੀਂ ਦੇਖੋ ਹਾਲਾਤ ਘਰ ਦੇ, ਮੈਂ ਕਹੂੰਗਾ ਘਰ ਦੇ ਹਾਲਾਤਾਂ ਤੋਂ ਹੀ ਸੰਗਤ ਨੂੰ ਪਤਾ ਲੱਗਣਾ ਵੀ ਇਹ ਇਨਸਾਨ ਨੇ ਕਿੰਨੇ ਕੁ ਟਾਈਮ ਤੋਂ ਨਰਕ ਕੱਟਿਆ ਹੋਊਗਾ। ਆਹ ਫਰਨੀਚਰ ਦਾ ਦੇਖੋ ਤੁਸੀਂ। ਇਹ ਆਰਮੀ ਦੀ ਫੋਟੋ ਜਿਹੜੀ ਲੱਗੀ ਵੀ ਹੈ, ਕੌਣ ਸੀਗੇ ਆਰਮੀ 'ਚ ਜੀ? ਇਹਦੇ ਬ੍ਰਦਰ ਵੀ, ਆਜੋ ਭੈਣੇ, ਇਹਦੇ ਬ੍ਰਦਰ ਵੀ ਆਰਮੀ 'ਚ ਸੀਗੇ, ਇਹਦੇ ਫਾਦਰ ਵੀ ਆਰਮੀ 'ਚ ਸੀਗੇ। ਇਹਨਾਂ ਦੇ ਫਾਦਰ ਸਾਹਿਬ ਦਾ ਕੀ ਨਾਮ ਆ ਜੀ? ਧੰਨਾ ਰਾਮ। ਇਹਨਾਂ ਦੇ ਬ੍ਰਦਰ ਦਾ? ਤੇ ਅਸੀਂ ਦੱਸਣਾ ਚਾਹੁੰਦੇ ਹਾਂ ਜੀ, ਇਹ ਵੀਰ ਵੀ ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਆਇਆ ਕਿਸੇ ਸਮੇਂ। ਇਹ ਬਹਿਰੀਨ ਕਿਹੜੀ ਕੰਟਰੀ?
ਬਹਿਰੀਨ। ਬਹਿਰੀਨ ਦੇ ਵਿੱਚ ਇਹ ਵੀਰ ਗਿਆ ਆਪਦੇ ਕੰਮ ਦੇ ਸਿਲਸਿਲੇ ਦੇ ਵਿੱਚ। ਉਸ ਤੋਂ ਬਾਅਦ ਤੁਸੀਂ ਦੇਖੋ ਅੱਜ ਦੇ ਕੀ ਹਾਲਾਤ ਨੇ। ਬੜੇ ਭੈਣ ਭਰਾ ਹੋਣਗੇ ਜਿਹੜੇ ਬਹਿਰੀਨ ਦੇ ਵਿੱਚ ਕੰਮ ਕਰ ਕਰਕੇ ਅੱਜ ਪੂਰਾ ਜਿਹੜਾ ਆਪਣਾ ਪ੍ਰਬੰਧ ਕਰੀ ਬੈਠੇ ਨੇ, ਕੋਈ ਟਰਾਲੇ ਚਲਾਉਂਦੇ ਨੇ, ਕੋਈ ਕੋਈ ਕੰਮ ਕਰਦੇ ਨੇ। ਪਰ ਇਸ ਵੀਰ ਦੀ ਕਿਸਮਤ ਇਹਨੂੰ ਕਿੱਥੇ ਖਿੱਚ ਲਿਆਈ, ਦੁਬਾਰਾ ਇਹਦੇ ਰਾਏਪੁਰ ਅਰਾਈਆਂ ਪਿੰਡ ਦੇ ਵਿੱਚ ਖਿੱਚ ਲਿਆਈ। ਇਸ ਇਨਸਾਨ ਨੇ ਕੋਸ਼ਿਸ਼ ਤਾਂ ਬਹੁਤ ਕੀਤੀ ਕਾਮਯਾਬ ਹੋਣ ਦੀ, ਪਰ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਜੋ ਮਨਜ਼ੂਰ ਆ, ਜਿੱਥੇ ਦਾ ਅੰਨ ਜਲ ਜਿਹੜਾ ਛਕਣਾ ਨਾ ਜੀ, ਉਹ ਹਰ ਹੀਲੇ ਇਨਸਾਨ ਨੂੰ ਛਕਣਾ ਪੈਂਦਾ ਜੀ। ਔਰ ਇਸ ਵੀਰ ਦੀ ਜਦੋਂ ਸਾਨੂੰ ਵੀਡੀਓ ਭੇਜੀ ਵੀਰ ਉਹਨਾਂ ਨੇ, ਤਾਂ ਸਾਨੂੰ ਵੀ ਲੱਗਿਆ ਵੀ ਇਦਾਂ ਦੇ ਇਨਸਾਨ ਨੇ ਜਿਹੜੇ ਨਾ ਜੀ, ਉਹ ਪੰਜਾਬ 'ਚ ਰੁਲਣੇ ਨਹੀਂ ਚਾਹੀਦੇ ਜੀ। ਵੀਰੇ ਨੂੰ ਕਿੰਨੇ ਸਾਲ ਹੋ ਗਏ ਇਸ ਹਾਲਾਤਾਂ ਦੇ ਵਿੱਚ? ਕੋਈ ਨਹੀਂ, ਕਿੰਨੇ ਸਾਲ ਹੋ ਗਏ ਵੀਰੇ?
ਇਦਾਂ ਦੇ ਹਾਲਾਤ ਤਾਂ ਸਾਲ ਕੁ ਤੋਂ ਹੋਏ ਆ ਭਾਜੀ।
ਅੱਛਾ ਜੀ।
ਤੇ ਪਹਿਲਾਂ ਹੈਗਾ ਸੀਗੇ, ਬਿਮਾਰ ਰਹਿੰਦੇ ਸੀਗੇ। ਸਾਡੇ ਭੂਆ ਜੀ ਉਸ ਟਾਈਮ ਹੈਗੇ ਸੀ, ਉਹ ਦਵਾਈ ਦਾਰੂ ਦਿੰਦੇ ਰਹਿੰਦੇ ਸੀ ਇਹਨਾਂ ਨੂੰ ਲੈ ਕੇ।
ਅੱਛਾ।
ਹਾਂਜੀ।
ਮਤਲਬ ਜਿੰਨਾ ਚਿਰ ਮਾਂ-ਬਾਪ ਸੀ, ਓਨਾ ਚਿਰ ਠੀਕ ਸੀ ਕੁਛ?
ਹਾਂਜੀ, ਮਾਤਾ ਦੇ ਟਾਈਮ ਠੀਕ ਸੀ, ਉੱਦਾਂ ਹੈਗੇ ਸੀਗੇ ਅਪਸੈਟ, ਪਰ ਦਵਾਈ ਦੇ ਦਿੰਦੇ ਸੀ ਉਹ।
ਜਦੋਂ ਵੀਰੇ ਬਹਿਰੀਨ ਗਿਆ ਬਾਈ, ਉਦੋਂ ਮਤਲਬ ਕੋਈ ਪ੍ਰੋਬਲਮ ਤਾਂ ਨਹੀਂ ਸੀ?
ਨਹੀਂ, ਉਦੋਂ ਐਨ ਬਈ ਸਹੀ।
ਕੀ ਕਾਰਨ, ਕਿੰਨਾ ਟਾਈਮ ਲਾਇਆ ਉੱਥੇ ਫਿਰ ਇਹਨੇ?
ਉੱਥੇ ਲਾਏ 3-4 ਸਾਲ ਲਾਏ ਉੱਥੇ।
ਅੱਛਾ, ਕੀ ਕਾਰਨ ਬਣੇ ਫਿਰ ਇਹ ਵਾਪਸ ਆ ਗਏ?
ਫਾਦਰ ਦੀ ਇੱਥੇ ਡੈਥ ਹੋ ਗਈ ਸੀਗੀ ਤੇ ਭੂਆ ਜੀ ਹੁਣੀ ਬੁਲਾ ਲਿਆ ਇਹਨਾਂ ਦੇ, ਉਹੀ ਸਦਮਾ ਲੱਗ ਗਿਆ।
ਓਕੇ। ਸਿਰਫ ਇੱਕ ਆਪਦੇ ਫਾਦਰ ਦੀ ਮੌਤ ਤੇ ਪੰਜਾਬ ਮਿਲਣ ਆਇਆ ਸੀ, ਇੱਕ ਦੁੱਖ ਦੇ ਵਿੱਚ ਆਇਆ ਸੀ, ਹਨਾ, ਤੇ ਉਸ ਤੋਂ ਬਾਅਦ ਵਾਪਸ ਨਹੀਂ ਗਿਆ, ਹਨਾ? ਓਕੇ।
ਤੇ ਕੋਈ ਵਿਆਹ ਕੁਛ ਨਹੀਂ
ਹੋਇਆ ਸੀ, ਹੋਇਆ ਸੀ, ਹੋਇਆ ਸੀ।
ਵਿਆਹ ਵੀ ਹੋਇਆ ਸੀ?
ਅੱਛਾ, ਤੇ ਵਿਆਹ ਤੋਂ ਬਾਅਦ ਉਹਨਾਂ ਦੇ ਜਿਹੜੇ ਮਿਸਿਸ?
ਹਾਂਜੀ, ਇੱਕ ਪਹਿਲੀ ਮਿਸਿਸ ਦਾ ਦੂਸਰੇ ਦਿਨ ਹੀ ਲੈ ਗਏ ਸੀ, ਉਹਨਾਂ ਕਿਸੇ ਨੇ ਕਹਿ ਦਿੱਤਾ ਵੀ ਅਪਸੈਟ ਰਹਿੰਦਾ ਹੈ। ਤੇ ਦੂਸਰੇ ਫਿਰ ਉਹ ਰਹੇ ਸੀਗੇ।
ਅੱਛਾ, ਦੋ ਵਿਆਹ ਹੋਏ ਸੀ ਮਤਲਬ।
ਹਾਂਜੀ। ਉਹ ਰਹੇ ਆ, ਇਹ ਸੈੱਟ ਠੀਕ ਹੀ ਨਹੀਂ ਹੋਇਆ ਜਾਂ ਫਿਰ ਉਹ 3 ਸਾਲ ਰਹੇ ਆ, ਪਰ ਉਹ ਚਲੇ ਗਏ ਫਿਰ।
ਦੂਜੇ ਵਿਆਹ ਤੋਂ?
ਹਾਂਜੀ।
ਤੇ ਹੋਰ ਇਹਨਾਂ ਦਾ ਅੱਗੇ ਪਿੱਛੇ ਕੋਈ ਨਹੀਂ ਮਤਲਬ?
ਹੈਗੇ ਆ ਸਾਡੇ ਨਾਲੇ ਹੀ ਆ ਉੱਦਾਂ ਭੈਣ ਜੀ।
ਹੈ ਜੀ?
ਨਾਲੇ ਹੀ ਆ ਸਾਡੇ ਭੈਣ ਜੀ।
ਅੱਛਾ, ਠੀਕ ਹੈ, ਠੀਕ ਹੈ, ਠੀਕ। ਅੱਛਾ ਜੀ ਭੈਣੇ, ਆ ਜਾਓ ਭੈਣੇ, ਆ ਜਾਓ, ਆ ਜਾਓ ਭੈਣੇ। ਭੈਣੇ, ਕੀ ਕਾਰਨ ਬਣੇ ਜੀ ਬਾਈ ਦੇ ਆਹ ਹਾਲਾਤ? ਦੇਖੋ ਇਨਸਾਨ। ਚਰਨਜੀਤ, ਉਰੇ ਆ ਵੀਰੇ, ਆ ਚਰਨਜੀਤ ਨੂੰ ਰੋਕ ਕੇ ਮਾੜਾ ਜਿਹਾ। ਚਰਨਜੀਤ, ਉਰੇ ਆ ਜਾ ਵੀਰੇ, ਚਰਨਜੀਤ, ਉਰੇ ਆ ਜਾ ਵੀਰੇ। ਚਰਨਜੀਤ, ਕਿਵੇਂ ਆ ਵੀਰੇ? ਹੈਂ ਚਰਨਜੀਤ? ਦੇਖੋ ਹਾਲਾਤ ਚਰਨਜੀਤ ਸਿੰਘ ਦੇ। ਚਰਨਜੀਤ ਹੀ ਦੱਸਿਆ ਤੁਸੀਂ ਨਾਮ? ਵਾਹਿਗੁਰੂ, ਵਾਹਿਗੁਰੂ। ਤੁਸੀਂ ਦੇਖੋ, ਮੈਂ ਕਹੂੰਗਾ ਦਿਖਾਇਓ ਇੱਕ ਵਾਰੀ ਹਾਲਾਤ ਇਸ ਵੀਰ ਦੇ।
ਆਹੋ, ਇਹਨਾਂ ਦੇ ਬੱਚਾ ਆ।
ਵਾਹਿਗੁਰੂ, ਵਾਹਿਗੁਰੂ, ਸੱਚੇ ਪਾਤਸ਼ਾਹ ਜੀ। ਆ ਦੇਖੋ ਤੁਸੀਂ, ਮੈਂ ਕਹੂੰਗਾ ਮੇਰੀ ਨਿਗਾਹ ਇੱਕ ਨਾ ਆਰਮੀ ਦੀ ਵਰਦੀ ਦੇ ਉੱਪਰ ਪਈ ਆ ਜੀ। ਦੇਖੋ ਤੁਸੀਂ, ਮਾਂ-ਬਾਪ ਇਹਦੇ ਜਿਹੜੇ ਵੀਰ ਦੇ, ਇਹਦੇ ਪਿਤਾ ਜੀ ਜਿਹੜੇ ਨੌਕਰੀ ਕਰਦੇ ਸੀ, ਇਹ ਉਹਨਾਂ ਦੀ ਵਰਦੀ ਇਹਨਾਂ ਦੇ ਬ੍ਰਦਰ ਦੀ ਹੋਣੀ। ਆਪਾਂ ਇਹਨੂੰ ਜਿਹੜਾ ਇੱਕ ਸਾਈਡ ਤੇ ਰੱਖਦੇ ਹਾਂ, ਕਿਉਂਕਿ ਵਰਦੀ ਬੜੀ ਸਤਿਕਾਰਯੋਗ ਹੁੰਦੀ ਹੈ ਜੀ। ਕਿਸੇ ਟਾਈਮ ਇਹਦੇ ਪਿਤਾ ਜੀ ਚਾਵਾਂ ਨਾਲ ਇਹਨੂੰ ਪਹਿਨਦੇ ਹੋਣਗੇ। ਆਹ ਸਾਰਾ ਘਰ ਇਹਨੇ ਖੰਡਰ ਬਣਾਤਾ ਜੀ। ਇੱਕ ਬਾਪ ਦੀ ਮੌਤ ਨੇ ਇੰਨਾ ਝੰਜੋੜ ਕੇ ਰੱਖਤਾ ਇਨਸਾਨ ਨੂੰ ਵੀ ਸਾਰੇ ਘਰ ਨੂੰ ਇਹ ਨਰਕ ਬਣਾਤਾ ਇਨਸਾਨ ਨੇ। ਪਰ ਕਿਸੇ ਸਮੇਂ ਵਿਦੇਸ਼ਾਂ ਦੀ ਧਰਤੀ ਤੇ ਘੁੰਮਣ ਵਾਲਾ ਇਨਸਾਨ ਅੱਜ ਆਪਣੇ ਘਰ ਦੇ ਵਿੱਚ ਕੈਦ ਹੋ ਕੇ ਰਹਿ ਗਿਆ। ਤੰਬਾਕੂ ਏ ਤੰਬਾਕੂ ਪਿਆ ਜੀ, ਇੱਕ ਇਕੱਲਾ ਤੰਬਾਕੂ ਖਾਂਦਾ ਜੀ। ਔਰ ਉਸ ਤੋਂ ਬਾਅਦ ਆਹ ਦੇਖੋ ਤੁਸੀਂ, ਮਾਵਾਂ ਨੇ ਕਿੰਨੇ ਚਾਵਾਂ ਨਾਲ, ਆਹ ਦੇਖੋ ਤੁਸੀਂ, ਕਿਸੇ ਟਾਈਮ ਲੰਗਰ ਲਾਇਆ ਹੋਣਾ ਜੀ ਤੇ ਰਵਿਦਾਸ ਜੀ ਦੇ ਨਾਮ ਤੇ, ਗੁਰੂ ਰਵਿਦਾਸ ਮੰਦਰ ਸਭਾ ਜਿਹੜਾ, ਉਹਦੀਆਂ ਪਰਚੀਆਂ ਕੱਟੀਆਂ ਹੋਣੀਆਂ। ਇਹ ਉਹ ਪਰਚੀ ਪਈ ਆ, ਪਤਾ ਨਹੀਂ ਇਹਨਾਂ ਨੇ ਲਾਇਆ ਹੋਣਾ ਜਾਂ ਇਹਨਾਂ ਦੇ ਪਿਤਾ ਜੀ ਨੇ। ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਘਰ ਦੇ ਵਿੱਚ ਨੇ, ਪਰ ਤੁਸੀਂ ਦੇਖੋ ਇਨਸਾਨ ਦੇ ਕੈਸੇ ਹਾਲਾਤ ਜਿਹੜੇ ਬਣ ਜਾਂਦੇ ਨੇ।
ਇਹਦਾ ਬ੍ਰਦਰ ਵੀ ਨਾ ਆਰਮੀ 'ਚ ਸੀਗਾ ਜੀ, ਕਸ਼ਮੀਰ 'ਚੋਂ ਤਿੰਨ ਚਾਰ ਬੰਦੇ ਅੱਤਵਾਦੀ ਮਾਰ ਦਿੱਤੇ।
ਅੱਛਾ, ਇਹਨਾਂ ਦੇ ਬ੍ਰਦਰ ਨੇ ਆਰਮੀ ਦੇ ਵਿੱਚ ਕਸ਼ਮੀਰ ਦੇ ਵਿੱਚ ਤਿੰਨ ਚਾਰ ਅੱਤਵਾਦੀ ਮਾਰੇ। ਓਕੇ, ਹੁਣ ਉਹ ਵੀਰੇ
ਜ਼ਿਆਦਾ ਸਦਮਾ ਆਪਣੇ ਭਰਾ ਦਾ ਲੱਗ ਗਿਆ ਜੀ।
ਭਰਾ ਦੀ ਵੀ ਮੌਤ ਹੋ ਗਈ ਹੈ ਨਾ। ਦੇਖੋ, ਵੀਰ ਨੇ ਦੱਸੀ ਆ ਕਿੱਡੀ ਵੱਡੀ ਗੱਲ ਜੀ, ਵੀ ਬ੍ਰਦਰ ਨੇ ਅੱਤਵਾਦੀਆਂ ਨੂੰ ਮਾਰਿਆ ਉੱਥੇ, ਤਾਂ ਉਹਦਾ ਜਿਹਦੀ ਮੌਤ ਹੁੰਦੀ ਆ ਤਾਂ ਉਸ ਤੋਂ ਬਾਅਦ ਜਿਹੜਾ ਬਹੁਤ ਜ਼ਿਆਦਾ ਮੈਂਟਲੀ ਇਨਸਾਨ ਹੋ ਗਿਆ ਜੀ। ਪਰ ਇਦਾਂ ਦੇ ਘਰਾਂ 'ਚ ਆ ਕੇ ਨਾ ਜੀ ਮਹਿਸੂਸ ਕਰਕੇ ਦੇਖੋ ਆਪ ਜੀ ਸਾਰੇ ਭੈਣ ਭਰਾ ਵੀ, ਆਪ ਜੀ ਮਹਿਸੂਸ ਕਰੋ ਵੀ ਐਸੇ ਕਿੱਦਾਂ ਇਨਸਾਨ ਰਹਿੰਦਾ ਹੋਊ, ਕਿੰਨੀਆਂ ਖੁਸ਼ੀਆਂ ਹੋਣੀਆਂ ਇਸ ਘਰ ਦੇ ਵਿੱਚ। ਔਰ ਇੱਥੋਂ ਦੇ ਦੇਖੋ ਤੁਸੀਂ, ਡਾਕੂਮੈਂਟ ਨਹੀਂ ਸਾਂਭੇ ਜਾ ਰਿਹਾ ਕੁਛ ਨਾ ਕੁਛ। ਹਾਂਜੀ, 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 ਆਹ ਦੇਖੋ ਭੈਣੇ, ਇਹ ਕਿਹਦੀ ਫੋਟੋ ਹੈ ਜੀ? ਇਹਦੀ ਉਹ ਚਰਨਜੀਤ ਦੀ ਹੋਆ। ਹਾਂਜੀ, ਇਹ ਚਰਨਜੀਤ ਦੀ ਛੋਟੇ ਹੁੰਦੇ ਦੀ ਫੋਟੋ ਆ। ਇਸ ਵੇਲੇ ਤਾਂ ਮਾਂ ਬਾਪਾਂ ਨੇ ਵੀ ਨਹੀਂ ਸੋਚਿਆ ਹੋਣਾ ਵੀ ਚਰਨਜੀਤ ਦੇ ਇਹ ਹਾਲਾਤ ਬਣ ਜਾਣਗੇ। ਹਾਂਜੀ।
ਮੰਮੀ ਜੀ ਦਾ ਜੀ।
ਹਾਂਜੀ, ਇਹ ਕੋਈ ਬਣਾਇਆ ਹੋਣਾ ਕੁਛ। ਇਹ ਕੀ ਹੈ ਵੀਰੇ? ਹੰਡਾਏ ਦਾ ਕੁਛ ਲੈਤਾ ਹੋਣਾ। ਹਾਂਜੀ ਭੈਣੇ, ਵਾਹਿਗੁਰੂ। ਚਲੋ, ਕੋਈ ਆਈਡੀ ਪ੍ਰੂਫ ਹੈਗਾ ਤਾਂ ਸਾਂਭੋ ਵੀਰੇ।
ਡਾਕੂਮੈਂਟ ਹੋਣੇ ਆ ਜੀ।
ਹਾਂਜੀ, ਉਹ ਤੁਸੀਂ ਨਾ ਆਪਾਂ ਬਾਅਦ ਚੋਂ ਦੇਖਿਓ ਜੀ ਧਿਆਨ ਨਾਲ, ਹਨਾ।
ਉਹ ਵੀ ਨੌਕਰੀ ਕਰਦੇ।
ਹਾਂਜੀ, ਉਹਨਾਂ ਨੇ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਮਤਲਬ ਘਰ ਦੇ ਵਿੱਚ ਕਮੀ ਤਾਂ ਕੋਈ ਨਹੀਂ ਸੀਗੀ ਪੈਸੇ ਦੀ ਜੀ। ਦੋ ਇਨਸਾਨ ਨੌਕਰੀ ਕਰਦੇ ਹੋਣ ਆਰਮੀ 'ਚ। ਹਾਂਜੀ, ਹਾਂਜੀ, ਆਪਾਂ ਬਾਅਦ ਚੋਂ ਨਾ ਜੀ ਇਹਨਾਂ ਨੂੰ ਕਹਿਣਾ ਜੀ ਬਾਈਆਂ ਨੂੰ। ਆਹ ਫੜੀ ਵੀਰੇ, ਤੁਸੀਂ ਸਾਰੇ ਫੜ ਲਓ। ਹਾਂ, ਪਰ ਆਹ ਵੇਲਾ ਕਦੇ ਨਹੀਂ ਸੋਚਿਆ ਹੋਣਾ। ਤੁਸੀਂ ਦੇਖੋ, ਦੋ ਵਾਰੀ ਵੀਰ ਦਾ ਵਿਆਹ ਵੀ ਹੋਇਆ। ਪਹਿਲੇ ਵਿਆਹ ਦੀ ਭੈਣੇ, ਚਲੋ ਉਹ ਵੀ ਮਜਬੂਰ ਹੁੰਦੇ ਨੇ। ਦੇਖੋ, ਬਗਾਨੇ ਵੱਸ ਪੈ ਕੇ ਨਹੀਂ ਰਹਿ ਪਾਉਂਦਾ ਕੋਈ ਇਨਸਾਨ। ਤੇ ਤੁਸੀਂ ਇਹ ਦੇਖੋ ਵੀ ਦੂਜੇ ਜਿਹੜੇ ਵਿਆਹ ਤੋਂ ਨੇ, ਉਹ ਅੱਜ ਵੀ ਭੈਣ ਖੜੀ ਆ ਨਾਲ, ਹਨਾ, ਉਹ ਅੱਜ ਵੀ ਇੱਥੇ ਆਏ ਨੇ।
ਵੱਡਾ ਜੇਰਾ ਹੈ ਕਿ ਉਹ ਅੱਜ ਵੀ ਪਹੁੰਚੇ ਨੇ।
ਜੀ, ਬਿਲਕੁਲ, ਬਿਲਕੁਲ। ਔਰ ਅਸੀਂ ਜਲੰਧਰ ਜ਼ਿਲ੍ਹੇ ਦੇ ਵਿੱਚ ਹਾਂ ਜੀ ਇਸ ਟਾਈਮ, ਤੁਸੀਂ ਦੇਖ ਰਹੇ ਹੋ। ਤੁਹਾਨੂੰ ਅਸੀਂ ਇਹ ਚੀਜ਼ਾਂ ਤਾਂ ਦਿਖਾਉਂਦੇ ਹਾਂ ਕਿਉਂਕਿ ਆਪਾਂ ਕਿਸੇ ਨਾ ਕਿਸੇ ਇਨਸਾਨ ਦੀ ਸੋਚ ਚੇਂਜ ਕਰ ਸਕੀਏ। ਕੋਈ ਨਾ ਕੋਈ ਇਨਸਾਨ ਇਦਾਂ ਦੀਆਂ ਚੀਜ਼ਾਂ ਨੂੰ ਦੇਖ ਕੇ ਪ੍ਰਭਾਵਿਤ ਹੋ ਕੇ ਹੋਰ ਕੋਈ ਆਪਣੇ ਨੇੜੇ ਤੇੜੇ ਕੋਈ ਐਸਾ ਕਾਰਜ ਕਰੇ।
ਰਿਐਲਿਟੀ ਪਤਾ ਲੱਗਣੀ ਚਾਹੀਦੀ ਹੈ ਕਿ ਹੋ ਕੀ ਰਿਹਾ, ਪੰਜਾਬ ਦੇ ਕਿੰਨੇ ਪਿੰਡਾਂ ਦੇ ਹਾਲਾਤ ਨੇ।
ਜੀ, ਬਿਲਕੁਲ ਜੀ। ਵਾਹਿਗੁਰੂ। ਚਰਨਜੀਤ, ਆਹ ਫੋਟੋ ਦੇਖ ਕਿਹਦੀ ਆ ਵੀਰੇ? ਆਹ ਕਿਹਦੀ ਫੋਟੋ ਚਰਨਜੀਤ?
ਇਹ ਮੇਰੀ ਹੈ ਜੀ।
ਇਹ ਕਿਹੜੇ ਸੰਨ ਦੀ ਫੋਟੋ ਹੋਣੀ ਤੁਹਾਡੀ?
ਇਹ ਜੀ, ਜਦੋਂ ਏਡਾ ਕੁ ਸੀ ਜੀ ਮੁੰਡਾ।
ਹਾਂਜੀ, ਕਿੰਨੀ ਕੁ ਉਮਰ ਹੋਣੀ ਜਦ ਵੀਰੇ ਚਰਨਜੀਤ?
ਜਦ ਜੀ ਇਹ ਫੋਟੋ ਖਿਚਾਈ ਹੋਣੀ ਉਦਾਂ ਉਹੀ।
ਕੁਛ ਯਾਦ ਹੈਗਾ? ਤੁਸੀਂ ਕਿੰਨਾ ਪੜ੍ਹੇ ਵੀ ਹੋ ਚਰਨਜੀਤ? ਚਰਨਜੀਤ ਵੀਰੇ, ਤੁਸੀਂ ਪੜ੍ਹਾਈ ਕਿੰਨੀ ਕਰੀ ਵੀ ਆ?
ਮੈਂ ਜੀ ਤਿੰਨ ਚਾਰ ਪੜ੍ਹਿਆ ਜੀ।
ਪੜ੍ਹਾਈ? ਅੱਛਾ, ਤੁਸੀਂ ਫਿਰ ਬਹਿਰੀਨ ਜਦੋਂ ਗਏ ਸੀ, ਉਹ ਕਿਹੜੇ ਸੰਨ 'ਚ ਗਏ ਤੇ ਵੀਰੇ, ਯਾਦ ਕਰਕੇ ਦੱਸਿਓ। ਕੁਛ ਹੈਗਾ ਯਾਦ ਵੀਰੇ?
ਨਹੀਂ ਯਾਦ।
ਕੋਈ ਉੱਥੇ ਦੋਸਤ ਮਿੱਤਰ ਹੋਣ ਬਹਿਰੀਨ ਦੇ ਵਿੱਚ ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋਵੋ। ਤੁਸੀਂ ਉੱਥੇ ਬਹਿਰੀਨ 'ਚ ਕਿਹੜੇ ਸ਼ਹਿਰ 'ਚ ਰਹਿੰਦੇ ਸੀ?
ਜੀ ਮੈਂ ਆ ਗਿਆ ਸੀ ਘਰ ਨੂੰ ਇਹ 2 ਸਾਲ ਲਾ ਕੇ ਜੀ।
ਅੱਛਾ ਜੀ, ਉੱਥੇ ਕਿਹੜਾ ਸ਼ਹਿਰ 'ਚ ਰਹਿੰਦੇ ਤੇ ਕੀ ਕੰਮ ਕਰਦੇ ਸੀ ਤੁਸੀਂ?
ਮੈਂ ਤਾਂ ਘਰ ਨੂੰ ਆਇਆ ਜੀ, 2 ਸਾਲ ਲਾ ਕੇ ਘਰੇ।
ਅੱਛਾ ਜੀ, 2 ਸਾਲ ਲਾ ਕੇ ਘਰੇ ਆ ਗਏ, ਹਨਾ? ਓਕੇ। ਤੇ ਤੁਹਾਡੇ ਮੰਮੀ ਡੈਡੀ ਕੀ ਕਰਦੇ ਸੀ?
ਮੰਮੀ ਡੈਡੀ, ਜਦੋਂ ਮੈਂ ਆਇਆ ਘਰੇ ਜੀ, ਮੈਂ ਤਾਂ
ਅੱਛਾ, ਤੁਹਾਡੇ ਡੈਡੀ ਕੀ ਕੰਮ ਕਰਦੇ ਸੀ?
ਡੈਡੀ ਜੀ ਇੱਥੇ ਸੀ ਪੁਲਿਸ ਵਿੱਚ।
ਹੈਂ ਜੀ?
ਪੁਲਿਸ ਵਿੱਚ ਸੀ ਇੱਥੇ।
ਅੱਛਾ ਜੀ।
ਪਿੰਡ ਜਿਹੜੇ ਹੁਣ ਆਉਂਦੇ ਆ।
ਕੁਛ ਯਾਰ ਮੇਰੇ ਨਾ ਚੜ੍ਹ ਗਿਆ ਉਰੇ। ਹਾਂਜੀ, ਕੁਛ ਚੜ੍ਹਿਆ ਜੀ, ਮਾੜਾ ਦੇਖਿਓ। ਅੱਛਾ, ਹਾਂਜੀ, ਚਰਨਜੀਤ ਵੀਰੇ, ਤੁਸੀਂ ਮੈਨੂੰ ਇਹ ਦੱਸੋ, ਤੁਹਾਡੇ ਜਿਹੜੇ ਡੈਡੀ ਸੀ ਉਹ ਕਿੱਥੇ ਨੌਕਰੀ ਕਰਦੇ ਸੀ?
ਉਹ ਜੀ ਇੱਥੇ
ਕਿੱਥੇ ਜੀ?
ਆਮ ਫੌਜੀ ਸੀ ਜੀ ਇੱਥੇ ਦੇ।
ਉਹ ਫੌਜੀ ਵੀ ਸੀਗੇ, ਫੌਜੀ?
ਆਮ ਫੌਜੀ ਜਿਹੜੇ ਹੁੰਦੇ ਜੀ ਇੱਥੇ।
ਅੱਛਾ, ਤੁਹਾਡਾ ਭਾਈ ਕਿੱਥੇ ਨੌਕਰੀ ਕਰਦਾ ਸੀ, ਵੱਡਾ ਵੀਰਾ?
ਉਹ ਵੀ ਉਹਨਾਂ ਦੇ ਨਾਲ ਉਹੀ ਥੋੜ੍ਹਾ ਜਿਹਾ ਕਹਿੰਦਾ ਹੋਣਾ ਮੇਰਾ ਡੈਡੀ ਇੱਦਾਂ ਦਾ ਹੈ, ਮੈਂ ਵੀ ਬਣਾ।
ਅੱਛਾ, ਤੁਸੀਂ ਨਹੀਂ ਫਿਰ ਫੌਜ 'ਚ ਗਏ?
ਨਹੀਂ, ਮੈਂ ਨਹੀਂ ਗਿਆ ਜੀ।
ਤੁਸੀਂ ਫਿਰ ਬਾਹਰ ਵਗ ਗਏ, ਹਨਾ? ਫਿਰ ਬਾਹਰ ਤੋਂ ਤੁਸੀਂ ਮੁੜ ਕੇ ਕਦੋਂ ਆਏ ਵੀਰੇ, ਜਦੋਂ ਤੁਹਾਡੇ ਫਾਦਰ ਦੀ ਡੈਥ ਹੋਈ, ਤੁਹਾਨੂੰ ਪਤਾ?
ਹਾਂਜੀ, ਹਾਂਜੀ।
ਓਕੇ। ਆਹ ਅੱਗ ਫਿਰ ਇਹਨੇ ਚਰਨਜੀਤ ਨੇ ਲਾਈ ਹੈ ਜੀ?
ਹਾਂਜੀ, ਚਰਨਜੀਤ ਨੇ ਲਾਈ ਹੋਈ ਸੀ ਸਾਰੀ।
ਇਹ ਕਿਉਂ ਲਾਤੀ ਇਹਨੇ ਅੱਗ ਵੀਰੇ? ਤੇ ਕੀ ਦਿਮਾਗ 'ਚ ਆਇਆ ਜੀ ਇੱਕੋ ਲਖਤ? ਦੇਖੋ ਤੁਸੀਂ, ਇੰਨੀ ਤੇਜ਼ੀ ਨਾਲ ਜਿਹੜੀ ਇਹ ਅੱਗ ਉੱਠੀ ਹੋਊਗੀ ਜੀ, ਇਹ ਤਾਂ ਆਲੇ ਦੁਆਲੇ ਗਵਾਂਢੀਆਂ ਨੂੰ, ਕਈ ਵਾਰੀ ਸਿਲੰਡਰ ਸਿਲੰਡਰ ਹੁੰਦਾ ਨਾ ਜੀ, ਤਾਂ ਬਲਾਸਟ ਵੀ ਕਰ ਸਕਦਾ। ਇਹ ਸਾਰਾ ਘਰ ਇਹਨੇ ਹੀ ਤੋੜਿਆ ਜੀ। ਵਾਹਿਗੁਰੂ। ਆਹ ਦੇਖੋ ਤੁਸੀਂ, ਮੈਂ ਕਹੂੰਗਾ ਵੀਰ ਹੋਣੀ ਇਹ ਪੰਜਾਬ ਦੇ ਹਾਲਾਤ ਦਿਖਾਉਣ ਜੀ, ਅੱਜ ਦੇ ਜੋ ਹਾਲਾਤ ਨੇ ਸਾਡੇ ਪੰਜਾਬ ਦੇ। ਡਬਲ ਸਟੋਰੀ ਬਣੀ ਆ, ਦੇਖੋ ਤੁਸੀਂ ਕਿੱਦਾਂ ਇਹ ਘਰ ਜਿਹੜਾ ਟੁੱਟ ਚੁੱਕਿਆ, ਜਿਹੜਾ ਪਰਿਵਾਰਕ ਮੈਂਬਰ ਨਾ ਹੋਣ ਕਰਕੇ। ਜੇ ਮਾਂ ਬਾਪ ਹੁੰਦੇ, ਮਤਲਬ ਅੱਜ ਦੇ ਹਾਲਾਤ ਕੁਛ ਹੋਰ ਹੋਣੇ ਸੀ। ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਜਿਹੜਾ ਇੱਦਾਂ ਦੇ ਪਰਿਵਾਰਾਂ 'ਤੇ ਮਿਹਰ ਭਰਿਆ ਹੱਥ ਰੱਖਣ ਮਹਾਰਾਜ, ਇਹ ਜਿਹੜੀ ਪ੍ਰੋਬਲਮ ਹੈ ਇਹਨੂੰ ਦੂਰ ਕਰ ਦੇਣ। ਦੇਖੋ, ਕਿਸੇ ਵੇਲੇ ਵੀ ਇਹ ਸਾਡੇ ਉੱਪਰ ਵੀ ਜਿਹੜੀਆਂ ਇੱਟਾਂ ਡਿੱਗ ਸਕਦੀਆਂ ਨੇ। ਹਾਲਾਤ ਦੇਖੋ ਤੁਸੀਂ, ਮਤਲਬ ਸਾਡਾ ਵੀ ਕਿਤੇ ਨਾ ਕਿਤੇ ਰੂਹ ਕੰਬਦੀ ਆ ਦੇਖ ਕੇ। ਪੱਖਾ ਦੇਖੋ ਤੁਸੀਂ ਵੀ ਕਿੰਨੇ ਸਾਲਾਂ ਤੋਂ ਕਦੇ ਕੋਈ ਇਸ ਘਰ ਦੇ ਵਿੱਚ ਐਂਟਰ ਹੀ ਨਹੀਂ ਹੋਇਆ, ਕਿਸੇ ਨੇ ਆ ਕੇ ਸਾਂਭਿਆ ਹੀ ਨਹੀਂ ਹੈਗਾ, ਕਿਉਂਕਿ ਮਜਬੂਰੀਆਂ ਸਭ ਦੀਆਂ, ਦੁਨੀਆ ਸਾਰੇ ਆਪੋ ਆਪਣੇ ਕੰਮਾਂ 'ਚ, ਹੈ ਨਾ ਜੀ, ਬਿਜ਼ੀ। ਪਰ ਕੋਈ ਸਮਾਂ ਹੋਣਾ, ਕਿੰਨੇ ਚਾਵਾਂ ਨਾਲ ਜਿਹੜਾ ਇਸ ਘਰ ਨੂੰ ਬਣਾਇਆ ਹੋਣਾ, ਕਿੰਨੇ ਚਾਵਾਂ ਨਾਲ। ਦੇਖੋ, ਦੋ ਇਨਸਾਨਾਂ ਦੀਆਂ ਨੌਕਰੀਆਂ ਇਸ ਘਰ ਦੇ ਵਿੱਚ ਆਉਂਦੀਆਂ ਸੀ, ਦੋ ਇਨਸਾਨਾਂ ਦੀ ਤਨਖਾਹ ਆਉਂਦੀ ਸੀ। ਕਮੀ ਤਾਂ ਕੋਈ ਨਹੀਂ ਸੀ ਕਿਸੇ ਚੀਜ਼ ਦੀ, ਪੈਸੇ ਦੀ ਕੋਈ ਕਮੀ ਨਹੀਂ ਸੀ। ਬਸ ਇੱਕ ਕਿਸਮਤ ਦੇ ਵਿੱਚ ਜੋ ਲਿਖਿਆ ਨਾ ਜੀ, ਜੋ ਅੰਨ ਜਲ ਜਿੱਥੇ ਦਾ ਲਿਖਿਆ, ਉਹ ਬੰਦੇ ਨੂੰ ਛਕਣਾ ਪੈਂਦਾ। ਸਾਡੇ ਕੋਲ ਹਰੇਕ ਤਰ੍ਹਾਂ ਦਾ ਮਨੁੱਖ ਬੈਠਾ, ਸਾਡੇ ਕੋਲ ਆਰਮੀ ਮੈਨ ਵੀ ਬੈਠੇ ਨੇ, ਸਾਡੇ ਕੋਲ ਪੰਜਾਬ ਪੁਲਿਸ ਦੇ ਵੀਰ ਵੀ ਬੈਠੇ ਨੇ, ਜਿਹੜੇ ਕਿਸੇ ਟਾਈਮ ਨੌਕਰੀਆਂ ਕਰਦੇ ਸੀ, ਪਰ ਉਹਨਾਂ ਦੇ ਹਾਲਾਤ ਇੱਦਾਂ ਦੇ ਬਣ ਗਏ ਜੀ।
ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦਾ ਬਹੁਤ ਬਹੁਤ ਸ਼ੁਕਰਾਨਾ। ਸਾਨੂੰ ਕਿਤੇ ਕਿਤੇ ਇਦਾਂ ਦੇ ਘਰਾਂ ਚ ਆ ਕੇ ਲੱਗਦਾ ਵੀ ਮਹਾਰਾਜ ਨੇ ਕਿੰਨਾ ਵਧੀਆ ਰਸਤਾ ਮਹਾਰਾਜ ਨੇ ਸਾਨੂੰ ਦਿੱਤਾ ਵੀ ਕਿੰਨੇ ਪਰਿਵਾਰਾਂ ਦੀ ਜਿਹੜੀ ਇਲਾਜ ਹੋ ਰਹੇ ਨੇ। ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਬਹੁਤ ਸ਼ੁਕਰਾਨਾ ਔਰ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਚਰਨਜੀਤ ਵੀਰ ਲਈ ਅਰਦਾਸਾਂ ਜ਼ਰੂਰ ਕਰਨੀਆਂ ਨੇ, ਕਿਉਂਕਿ ਜਿਹੜੀ ਅਰਦਾਸ ਆ ਉਹ ਮੈਡੀਸਨ ਤੋਂ ਵੀ ਜ਼ਰੂਰੀ ਆ। ਤੁਹਾਡੀਆਂ ਅਰਦਾਸਾਂ ਨਾਲ ਚਰਨਜੀਤ ਦੇ ਹਾਲਾਤ ਤੁਸੀਂ ਦੇਖਣਾ ਆਉਣ ਵਾਲੇ ਸਾਲ ਦੇ ਵਿੱਚ ਜ਼ਰੂਰ ਬਦਲਣਗੇ। ਸਾਨੂੰ ਯਕੀਨ ਆ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੇ, ਤੇ ਸਮਾਂ ਜ਼ਰੂਰ ਬਦਲਣਾ ਤੇ ਬਿਲਕੁਲ ਤੰਦਰੁਸਤ ਹੋਊਗਾ ਇੱਕ ਨਾ ਇੱਕ ਦਿਨ ਚਰਨਜੀਤ ਵੀਰ, ਗੁਰੂ ਸਾਹਿਬ ਦੀ ਕਿਰਪਾ ਹੋਣੀ ਹੈ ਜੀ। ਦੋਸਤੋ, ਤੁਸੀਂ ਦੇਖਿਆ ਜੀ, ਇਸ ਘਰ ਦੀਆਂ ਰੌਣਕਾਂ ਨੂੰ ਮਹਿਸੂਸ ਕਰਿਓ ਤੇ ਤੁਹਾਨੂੰ ਪਤਾ ਲੱਗੂਗਾ। ਜਦੋਂ ਤੁਸੀਂ ਰੌਣਕਾਂ ਮਹਿਸੂਸ ਕਰ ਲਈਆਂ ਤਾਂ ਤੁਹਾਨੂੰ ਚਰਨਜੀਤ ਵੀਰ ਨਾਲ ਹਮਦਰਦੀ ਹੋਣੀ ਆ, ਇਸ ਘਰ ਨਾਲ ਹਮਦਰਦੀ ਹੋਣੀ ਆ। ਤੇ ਜਦੋਂ ਤੁਸੀਂ ਰੌਣਕਾਂ ਮਹਿਸੂਸ ਕਰ ਗਏ, ਫਿਰ ਸਾਰਾ ਕੁਝ ਮਹਿਸੂਸ ਕਰ ਗਏ ਜੀ। ਕਿਉਂਕਿ ਸਾਡਾ ਮਕਸਦ ਤੁਹਾਨੂੰ ਦਿਖਾਉਣਾ ਪੰਜਾਬ ਦੇ ਵਿੱਚ ਇਦਾਂ ਦੇ ਵੀਰਾਂ ਨੂੰ ਵੀ ਤੁਸੀਂ ਆਪਣੇ ਆਲੇ ਦੁਆਲੇ ਇਦਾਂ ਦੇ ਵੀਰਾਂ ਦੀ ਜ਼ਰੂਰ ਬਾਂਹ ਫੜਿਆ ਕਰੋ। ਤੁਸੀਂ ਜਿਹੜੀਆਂ ਸਾਨੂੰ ਵੀਡੀਓਜ਼ ਭੇਜਦੇ ਹੋ, ਉਹਨਾਂ ਤੇ ਵੀ ਅਸੀਂ ਸਮੇਂ-ਸਮੇਂ ਤੇ ਜ਼ਰੂਰ ਉਹਨਾਂ ਨੂੰ ਲੈਣ ਲਈ ਆਵਾਂਗੇ, ਕਿਉਂਕਿ ਇੰਨੀ ਵੱਡੀ ਮਾਤਰਾ ਦੇ ਵਿੱਚ ਵੀਡੀਓਜ਼ ਆ ਗਈਆਂ ਵੀ ਓਨੇ ਬੰਦਿਆਂ ਦੇ ਘਰ ਬਣਾਉਣ ਲਈ ਕਈ ਕਈ ਮਤਲਬ ਵੱਡੇ ਵੱਡੇ ਬਿਲਡਿੰਗਾਂ ਚਾਹੀਦੀਆਂ ਨੇ ਜੀ। ਮੈਨੂੰ ਲੱਗਦਾ ਸਾਡੇ ਕੋਲੇ ਕਈ ਹਜ਼ਾਰ ਬੰਦੇ ਦੀਆਂ ਵੀਡੀਓਜ਼ ਪਈਆਂ ਨੇ, ਪਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨਗੇ, ਇੱਕ ਦਿਨ ਆਪਾਂ ਬਹੁਤ ਵੱਡਾ ਘਰ ਬਣਾਉਣ ਦੇ ਵਿੱਚ ਕਾਮਯਾਬ ਹੋਵਾਂਗੇ, ਚਰਨਜੀਤ ਵਰਗੇ ਵੀਰਾਂ ਨੂੰ ਘਰ ਦੇਣ 'ਚ ਕਾਮਯਾਬ ਹੋਵਾਂਗੇ। ਮਹਿਸੂਸ ਕਰਿਓ ਤੁਸੀਂ, ਘਰ ਦੇ ਵਿੱਚ ਦੋ ਫੌਜੀ ਔਰ ਇਹ ਵੀਰ ਬਹਿਰੀਨ ਦੀ ਧਰਤੀ ਤੇ ਰਹਿੰਦਾ ਸੀ। ਕੋਈ ਕਿਸੇ ਚੀਜ਼ ਦੀ ਕਮੀ ਨਹੀਂ ਸੀ, ਕਮੀ ਸਿਰਫ ਸੀਗੀ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਜੋ ਲਿਖਿਆ, ਕਿਉਂਕਿ ਦੁੱਖ ਤੇ ਸੁੱਖ, ਗੁਰੂ ਮਹਾਰਾਜ ਨੇ ਕਿਹਾ ਜੇ ਸੁੱਖ ਆ ਗਿਆ ਤਾਂ ਡੀਜੇ ਲਾ ਕੇ ਨੱਚਣਾ ਨਹੀਂ, ਜੇ ਦੁੱਖ ਆ ਗਿਆ ਤਾਂ ਬਾਹਲਾ ਨਿਰਾਸ਼ ਨਹੀਂ ਹੋਣਾ। ਗੁਰੂ ਮਹਾਰਾਜ ਨੇ ਕਿਹਾ ਇਹ ਦੋਨੇ ਚੀਜ਼ਾਂ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਦਾਤ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਚਰਨਜੀਤ ਨੂੰ ਵੀ ਤਾਕਤ ਦੇਣ ਤੇ ਸਾਨੂੰ ਵੀ ਮਹਾਰਾਜ ਇੰਨੀ ਤਾਕਤ ਦੇਣ ਵੀ ਅਸੀਂ ਸਾਰੇ ਵੀਰਾਂ ਲਈ ਕੁਛ ਨਾ ਕੁਛ ਕਰ ਸਕੀਏ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।